ਅੱਜ ਤੋਂ ਜੈਲੀ ਨਾਲ ਦੁਸ਼ਮਣੀ।
ਕਿਉਂ ਮੈਨੂੰ ਝੂਠ ਕਿਹਾ ਵੀ ਤੇਰਾ ਕੋਈ
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਸਾਹਮਣੇ gurnam bhullar ਦੀ ਨਵੀਂ ਰਿਲੀਜ਼ ਹੋਈ ਫਿਲਮ ਖਿਡਾਰੀ ਦੀ collection ਲੈ ਕੇ ਆਇਆ ਹਾਂ, ਜੋ ਕਿ ਰਿਲੀਜ਼ ਹੁੰਦਿਆਂ ਹੀ ਕਾਫੀ ਸ਼ਾਨਦਾਰ ਕਮਾਈ ਕਰ ਰਹੀ ਹੈ। ਅੱਜ ਮੈਂ ਤੁਹਾਨੂੰ ਇਸ ਫਿਲਮ ਦੀ collection, budget, screen, director ਤੇ ਪ੍ਰੋਡਿਊਸਰ ਬਾਰੇ ਦੱਸਾਂਗਾ। ਇਸ ਲਈ ਇਹ ਵੀਡੀਓ ਬਹੁਤ ਹੀ ਮਜ਼ੇਦਾਰ ਹੋਣ ਵਾਲੀ ਹੈ। ਇਸ ਲਈ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਖਿਡਾਰੀ ਫਿਲਮ, ਜਿਸ ਵਿੱਚ ਸਾਨੂੰ gurnam bhullar, Kartar Cheema, Surbhi ਜੋਤੀ, ਪ੍ਰਭ ਗਰੇਵਾਲ ਤੇ ਧੀਰਜ ਕੁਮਾਰ ਦੇ ਨਾਲ ਨਾਲ ਹੋਰ ਵੀ ਕਈ ਐਕਟਰ ਦੇਖਣ ਨੂੰ ਮਿਲੇ। ਜੇ ਖਿਡਾਰੀ ਫਿਲਮ ਦੀ collection ਦੀ ਗੱਲ ਕਰੀਏ ਤਾਂ ਇਹ ਫਿਲਮ ਕਾਫੀ ਸ਼ਾਨਦਾਰ ਕਮਾਈ ਕਰ ਰਹੀ ਹੈ। ਇਸ ਫਿਲਮ ਨੂੰ ਇੰਡੀਆ ਦੇ ਕਈ ਵੱਡਿਆਂ ਸ਼ਹਿਰਾਂ ਤੇ ਇੰਡੀਆ ਤੋਂ ਇਲਾਵਾ ਕਈ ਵੱਡੇ ਦੇਸ਼ਾਂ ਵਿੱਚ ਵੀ ਇਸ ਫਿਲਮ ਨੂੰ ਰਿਲੀਜ਼ ਕੀਤਾ ਗਿਆ। ਖਿਡਾਰੀ ਫਿਲਮ ਨੂੰ ਡਾਇਰੈਕਟ ਮਾਨਵ ਸ਼ਾਹ ਨੇ ਕੀਤਾ ਹੈ ਤੇ ਫਿਲਮ ਨੂੰ ਪ੍ਰੋਡਿਊਸ ਪਰਮਜੀਤ ਸਿੰਘ, ਰਵਿਸ਼ ਅਬਰੋਲ, ਆਕਾਸ਼ਦੀਪ ਸ਼ੈਲੀ ਤੇ ਗਗਨਦੀਪ ਸ਼ੈਲੀ ਨੇ ਮਿਲ ਕੇ ਕੀਤਾ ਹੈ। gurnam bhullar ਦੀ ਖਿਡਾਰੀ ਫਿਲਮ ਦਾ ਦਰਸ਼ਕਾਂ ਵਿੱਚ ਕਾਫੀ ਕਰੇਜ਼ ਦੇਖਣ ਨੂੰ ਮਿਲ ਰਿਹਾ ਹੈ। ਇਸ ਫਿਲਮ ਨੂੰ ਇੰਡੀਆ ਦੇ ਵਿੱਚ 500 ਦੇ ਕਰੀਬ ਤੇ ਵਰਲਡ ਵਾਈਡ 100 ਦੇ ਕਰੀਬ ਸਕਰੀਨਸ ਮਿਲੀਆਂ। ਜੇ ਇਸ ਦੇ ਬਜਟ ਦੀ ਗੱਲ ਕਰੀਏ ਤਾਂ ਇਸ ਫਿਲਮ ਦਾ ਬਜਟ ਲਗਭਗ 5 ਤੋਂ 7 ਕਰੋੜ ਦੇ ਕਰੀਬ ਹੈ। ਤੇ ਜੇ ਇਸ ਫਿਲਮ ਦੀ collection ਦੀ ਗੱਲ ਕਰੀਏ ਤਾਂ ਇਹ ਫਿਲਮ ਆਪਣੇ ਪਹਿਲੇ ਦਿਨ ਸਿਰਫ ਇੰਡੀਆ ਤੋਂ ਹੀ 80 ਲੱਖ ਤੇ ਵਰਲਡ ਵਾਈਡ 25 ਲੱਖ ਦੇ ਕਰੀਬ ਕਮਾਈ ਕਰ ਰਹੀ ਹੈ। ਯਾਨੀ ਕਿ ਹੁਣ ਤੱਕ ਇਹ ਫਿਲਮ ਟੋਟਲ 1 ਕਰੋੜ ਤੇ 5 ਲੱਖ ਦੇ ਕਰੀਬ collection ਨੂੰ ਵੀ ਪੂਰਾ ਕਰ ਚੁੱਕੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ collection ਹੈ। ਸੋ ਇਹ ਸੀ gurnam bhullar ਦੀ ਨਵੀਂ ਰਿਲੀਜ਼ ਹੋਈ ਫਿਲਮ khadari ਦੀ ਫਸਟ ਡੇ ਦੀ ਬਾਕਸ ਆਫਿਸ collection. ਬਾਕੀ ਕੌਣ-ਕੌਣ ਇਸ ਫਿਲਮ ਨੂੰ ਦੇਖ ਚੁੱਕਾ ਹੈ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।